ਕੋਈ ਬੁੜੀਆਂ ਤੇ ਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ ਉਦੋਂ ਮੈਂ ਆਪਣੀ ਘਰਦੀ ਨੂੰ 3 ਕਰੋੜ ਰੁਪਈਆ ਕਮਾ ਕੇ ਦਿੱਤਾ ਜੇ ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ ਔਰ 2.5 ਸਾਲ ਹੋ ਗਏ ਉਸ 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 ਹਰਾਮਦੀ ਨੇ ਮੇਰੀ ਧੀ ਨਹੀਂ ਜਿਓ ਉਸ ਹਰਾਮਦੀ ਨੇ ਮੇਰੀ ਮਾਂ ਮਰ ਗਈ ਮੈਨੂੰ ਨਹੀਂ ਪੁੱਛਿਆ ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਢਈ ਉਹਦੀ ਮਾਂ ਅੱਜ ਹੁਣਾਂ ਦੀ ਮੇਰੇ ਘਰੋਂ ਦੇ ਕੋਲ ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ ਆ ਜੇ ਆਜੇਂ ਡੀ ਗਾ ਦੇ ਹਾਲਾਤ ਤੇ ਕਿਸੇ ਦੇ ਅੱਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਹਿਦਤ ਨਾ ਨਾ ਕਰਾ ਦਿਓ ਪੰਜ ਕਿਲੇ ਪੈਲੀ ਲਿਖ ਕੇ ਦਿੱਤੀ 1 ਕਰੋੜ 30 ਲੱਖ ਦੀ ਕੋਠੀ ਤੇ 1.5 ਕਰੋੜ ਰੁਪਇਆ ਲਾਤਾ ਔਰ ਰਾਮਦੀ ਜਿਹੜੀ ਮੇਰੀ 30 40 ਲੱਖ ਰੁਪਇਆ ਨੇ ਵਿਆਹ ਤੇ ਲਵਾ ਲਿਆ 40 ਤੋਲੇ ਮਾਂਮਾ ਧੀਆਂ ਮੇਰਾ ਸੋਨਾ ਨੱਪ ਗਿਆ 40 ਤੋਲੇ ਮੇਰਾ ਨੱਪ ਗਿਆ ਔਰ 5ੀ ਤੋਲੇ ਉਹਦੇ ਪਿਓ ਦਾ ਪਿਆ ਮੇਰੇ ਸਹੁਰੇ ਨੇ ਉਹ ਵੀ ਨੱਪ ਗਈ ਇਹ ਪੌਣਾ ਕਿਲੋ ਸੋਨਾ ਲਈ ਕਰੇ 420 ਕਰਕੇ ਮੇਰੀ ਤੇ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹ ਆਪਣੇ ਰੱਖਿਆ ਤੇ ਉਹਨੂੰ ਆਂਦੀ ਮਜਬੀਆ ਇੱਥੋਂ ਘਰੋਂ ਨਿਕਲਾ ਹੈ ਆ ਕੁਛ ਕਰਨ ਢਈ ਜੇ ਮੇਰੀ ਕਰਦੀ ਲੋਕੋ ਆ ਕੁਛ ਕਰਨ ਢਈ ਜੇ ਮੇਰੀ ਕਰਦੀ ਓਏ ਤੇ ਵੱਡੇ ਸਰਦਾਰਾਂ ਦੀ ਧੀ ਸੌ ਸੌ ਕਿੱਲੇ ਦੇ ਮਾਲਕਾ ਜਿਹੜੇ ਮੇਰੇ ਨਾਲ ਬੈ ਕੇ ਗੱਲ ਕਰੋ ਓਏ ਆਜ ਕੋਈ ਦਿੱਤਾ ਜੇ ਸਿੱਖਿਆ ਪਹਿਲੋਂ ਮੇਰੇ ਸਹੁਰੇ ਦਾ 100 ਕਿੱਲਾ ਬਰਬਾਦ ਕੀਤਾ ਐ ਜਨਾਨੀ ਨੇ ਉਹਦਾ ਘਰ ਵੇਚਿਆ ਇਹ ਆ ਕੁਛ ਕੰਡੀਆਂ ਚ ਮਾਵਾਂ ਧੀਆ ਲੋਕੋ ਵੱਜ ਜਾ ਇਹਨਾਂ ਤੋਂ ਏਡਾ ਮੈਂ ਆਪਣੇ ਦੰਦ ਆਪੇ ਪੁੱਟੇ ਮੇਰੀ ਕੁੜੀ ਦੇ ਦੰਦ ਪੀੜੋਈ ਮੈਂ 1.5 ਲੱਖ 3 2.5 ਲੱਖ ਦੀ ਟਿਕਟ ਤੇ 5 ਲੱਖ ਰੁਪਈਆ ਚਵੀਆਂ ਘੰਟਾ ਚ ਨੂੰ ਦਿੱਤਾ ਜਾ ਪੁੱਤ ਇੰਡੀਆ ਤੋਂ ਜਾ ਕੇ ਆਪਣਾ ਦੰਦਾਂ ਦਾ ਇਲਾਜ ਕਰਾ ਕੇ ਆ ਆ ਕੁਛ ਕੰਡੀਆਂ ਚ ਮਾਵਾਂ ਧੀਆ ਲੋਕੋ ਲੋਕਾਂ ਇਹਨਾਂ ਕੁੜੀਆਂ ਰਾਮ ਦੀਆਂ ਹਰਾਮ ਦੀਆਂ ਬਤਵਾਸ਼ ਬੁੱਡੀਆਂ ਨੂੰ ਕੋਈ ਨਾ ਪੈਸੇ ਕਲਿਓ ਇਹ ਬੜੀਆਂ ਹਰਾਮ ਦੀਆਂ ਜੇ ਇਹਨਾਂ ਤੇ ਵਿਸ਼ਵਾਸ ਨਾ ਕਰਿਓ ਮੈਂ ਆਪਣੀ ਤਰਾਨੀ ਤੇ ਵਿਸ਼ਵਾਸ ਕਰਕੇ 18 ਸਾਲ 3 ਕਰੋੜ ਰੁਪਈਆ ਕਮਾ ਕੇ ਦਿੱਤਾ ਜੇ ਇਹਨੂੰ ਹਰਾਮ ਦੀ ਨੂੰ ਮੇਰਾ ਉਹ ਥੋੜਾ ਮੇਰਾ ਵਕਨ ਹੁੰਦਾ ਫਿਰਦਾ ਉਹਦਾ ਸੌ ਕਿਲਾ ਬਰਬਾਦ ਕਰਤਾ ਜੇ ਆ ਕੁਛ ਕੀਤਾ ਜੇ ਮੇਰੀ ਘਰ ਦੀ ਦੇ ਜੇ ਪਿਓ ਦੀ ਧੀਆਂ ਨਾ ਮੇਰੇ ਇਹ ਵੀਡੀਓ ਦੀ ਜਵਾਬ ਦੇ ਜੇ ਪਿਓ ਦੀ ਧੀਆਂ ਤੇ ਜੇ ਜਗਿੰਦਰ ਸੋਦੀ ਦੀ ਧੀਾਂ ਤੇ ਤੇ ਹਰਪਾਲ ਦੀ ਧੀ ਆ ਨਾ ਪਬਲੀ ਨਾ ਸਾਹਮਣੇ ਆ ਕੇ ਖਾਚ ਪਿਓ ਦੇ ਤੇ ਪਾ ਕੇ ਗੱਲਾਂ ਗੱਲਾਂ ਕਰ ਲੋਕਾਂ ਨੂੰ ਜੋ ਗਾੜੀ ਲਾ ਕੇ ਲੋਕਾਂ ਦੇ ਪੁੱਤ ਮਰਵਾਉਂਡੀਆਂ ਜੇ ਤੁਹਾਡੇ ਹੈ ਨਹੀਂ ਤੁਹਾਡੇ ਹੈ ਨਹੀਂ ਤਾਂ ਕਰਨ ਡੀਆਂ ਜੇ ਕੁਛ ਜੇ ਤੁਹਾਡਾ ਪੁੱਤ ਹੁੰਦੇ ਨਾ ਮੇਰੀ ਮਾਂ ਦੀ ਹੁੰਦੀ ਪੁੱਤ ਤਿੰਨ ਜਨਾਨੀਆਂ ਚ ਬੰਦ ਜਨਾਨੀ ਜੀ ਦੀ ਆ ਪੁੱਤ ਦੀ ਸ਼ਰਮ ਪਿਓ ਦੀ ਸ਼ਰਮ ਖਸਮ ਦੀ ਸ਼ਰਮ ਤੇ ਤੇਰੀ ਜਨਾਨੀ ਨੇ ਤਿੰਨਾ ਚੋਂ ਇੱਕ ਵੀ ਨਹੀਂ ਉਹ ਸੱਚ ਕਰਨ ਲਈ ਜੇ ਨਾ ਉਹਨੂੰ ਪਿਓ ਦੀ ਸ਼ਰਮ ਜੇ ਨਾ ਉਹਦਾ ਪੁੱਤ ਉਹਦਾ ਹੈਗਾ ਨਹੀਂ ਤੇ ਨਾ ਉਹਨੂੰ ਖਸਮ ਦੀ ਸ਼ਰਮ ਜੇ ਮੈਂ ਸ਼ੁਕਰ ਕਰਦਾ ਵੀ ਇਹਦੀ ਕੋਖੋ ਮੇਰਾ ਪੁੱਤ ਨਹੀਂ ਜੰਮਿਆ ਜੇਕਰ ਪੁੱਤ ਜੰਮਿਆ ਹੁੰਦਾ ਜਦੋਂ ਮੇ ਕੋਈ ਸ਼ਿੱਤਰ ਮਰਮੋਦੀ ਮੇਰੇ ਪਿਓ ਦੇ ਸਿਰ 'ਤੇ ਹੁਣ ਤਕੜੀ ਹੋ ਜਾ ਤਵਿੰਦਰ ਕੁਰੇ ਮੇਰਾ ਘਰ ਕੱਲੇ ਦਾ ਨਹੀਂ ਉਜੜਨਾ ਬੜੇ ਉਜੜ ਨਹੀਂ ਹੋਣਾ ਤੇ ਤੂੰ ਜਾਣ ਲੱਗੀ ਆ ਕਲਵੰਤਕੌਰ ਨੂੰ ਕਹਦੀ ਤੈਨੂੰ ਆਪਣੀ ਮਾਂ ਨਾਲੋਂ ਬੜਾ ਸਤਿਕਾਰ ਕਰਦਾ ਹਾਂ ਤੇ ਤੂੰ ਮੇਰਾ ਘਰ ਝੜਨ ਵਾਸਤੇ ਸਾਜ ਚੜ ਰਚੰਦਈ ਆ ਵਾ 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 ਦ੍ਰਿਸ਼